ਆ ਰਿਹਾ, ਮੈਂ ਤੈਨੂੰ ਜਵਾਬ ਦੇ ਰਿਹਾ।
ਫਿਰ ਤੁਸੀਂ ਅੱਗੋਂ ਇਹ ਗੱਲ ਇਹ ਨਾ ਨਾ ਕਹੋ ਜੀ ਮੇਰੀ ਸੀਟ ਨਹੀਂ ਹੈ, ਮੇਰੀ ਇੱਕ ਕੁਰਸੀ ਪਈ ਹੈ ਜਾਂ ਦੋ। ਤੁਸੀਂ ਕਹੋ ਮੈਂ ਵੈਰੀਫਾਈ ਕਰਾਉਂਗਾ।
ਬਿਲਕੁਲ ਬਿਲਕੁਲ, ਮੇਰੀ ਸੀਟ, ਗੱਲ ਸੁਣ ਮੇਰੀ, ਤੂੰ ਅਗਾਹ ਕੀਤਾ, ਤੇਰੀ ਗੱਲ ਠੀਕ ਹੈ, ਠੀਕ ਹੈ ਨਾ?
ਤੁਹਾਨੂੰ ਅਸੀਂ ਅਗਾਹ ਕੀਤਾ ਕਿ ਤੁਹਾਡੇ ਉਰੇ ਆ ਕੇ ਬੰਦਾ ਕੌਣ ਬੈਠਦਾ।
ਇਹ ਜਿਹੜੀ ਬਲੈਕਮੇਲਰ ਹੋ ਨਾ ਤੁਸੀਂ, ਜਿਹੜੇ ਬਲੈਕਮੇਲਿੰਗ ਕਰ ਰਹੇ, ਮੈਂ ਸ਼ਰੇਆਮ ਕਹਿਣ ਨੂੰ ਤਿਆਰ ਹਾਂ, ਪੱਤਰਕਾਰ ਅੱਜ ਕੱਲ ਪੱਤਰਕਾਰ ਆਪਣੀ ਡਿਊਟੀ ਤੋਂ ਗਿਰ ਚੁੱਕੇ ਆ, ਠੀਕ ਹੈ ਜੀ?
ਨਹੀਂ, ਤੁਸੀਂ ਇਹ ਕਿਸ ਵਿੱਚ ਕਿਸ ਚੀਜ਼ ਦੀ ਬਲੈਕਮੇਲਿੰਗ
ਬਲੈਕਮੇਲਿੰਗ ਦਾ ਉਹਨਾਂ ਨੇ ਰਾਹ ਬਣਾਇਆ।
ਕਿਸ ਤਰੀਕੇ ਦੇ ਨਾਲ ਗਿਰ ਚੁੱਕੇ ਹੈ ਜੀ?
ਤੂੰ ਮੇਰੀ ਗੱਲ ਸੁਣ, ਜੇ ਤਾਂ ਹੋਵੇ ਨਾ, ਜੇ ਤਾਂ ਹੋਵੇ ਉਹਦੇ ਵਿੱਚ ਮੈਂ ਬੈਠਾ ਤੇ ਫਿਰ ਤਾਂ ਤੂੰ ਕਹਿ ਆ ਕੇ।
ਤੁਹਾਡੇ ਕੋਲ ਪਹਿਲੇ ਕਿੰਨੀ ਵਾਰ? ਨਹੀਂ, ਤੁਹਾਡੇ ਕੋਲ ਕਿੰਨੀ ਵਾਰ ਆਏ ਤੁਹਾਡੇ ਕੋਲ?
ਮੇਰੀ ਗੱਲ ਸੁਣ ਬਸ, that's enough.
ਤੁਸੀਂ ਇਹ ਦੱਸੋ, ਤੁਹਾਡੇ ਕੋਲ ਕਿੰਨੀ ਵਾਰ ਆਏ ਅਸੀਂ?
ਮੈਂ ਉਹਦੇ ਵਿੱਚ ਹੈ ਨਹੀਂਗਾ। ਤੂੰ ਮੇਰੇ ਕੋਲ ਪਹਿਲੀ ਵਾਰੀ ਆ।
ਤੁਸੀਂ ਬਲੈਕਮੇਲਿੰਗ ਕਿਵੇਂ ਕਹਿ ਰਹੇ ਹੋ?
ਬਲੈਕਮੇਲਿੰਗ ਮੈਂ ਤੈਨੂੰ ਤਾਂ ਕਹਿਣਾ ਆ, ਠੀਕ ਹੈ ਨਾ?
ਤਹਿਸੀਲਦਾਰ ਸਾਹਿਬ, ਇੱਕ ਵਾਰ ਦੱਸੋ, ਤੁਹਾਡੇ ਕੋਲ ਕਦੀ ਆਏ ਆ?
ਜਦੋਂ ਤੂੰ ਆ ਕੇ ਤੇ
ਪਹਿਲੀ ਵਾਰ ਰਿਪੋਰਟਿੰਗ ਉਰੇ ਆਏ, ਤੁਹਾਡੇ ਕੋਲ ਪੈਸਾ ਲਿਆ?
ਯਾਰ ਤੂੰ ਨਾ ਦੱਸ ਯਾਰ, ਠੀਕ ਹੈ ਇਹਨਾਂ ਤੂੰ ਯਾਰ ਇੱਥੇ ਆ ਕੇ ਕੀ ਹੈ?
ਤੁਸੀਂ ਕਿਸ ਤਰ੍ਹਾਂ ਤੁਸੀਂ ਆਪਣੀ ਛੁਪਾਉਣ ਦੇ ਖਾਤਰ ਸਾਨੂੰ ਕਹਿ ਰਹੇ ਹੋ ਬਲੈਕਮੇਲਿੰਗ? ਤੁਸੀਂ ਸਾਨੂੰ ਆਪਣੀ ਛੁਪਾਣ, ਤੁਸੀਂ ਕਹਿ ਰਹੇ ਹੋ ਕਿ ਮੈਂ ਸੀਟ ਤੇ ਨਹੀਂ।
ਮੈਂ ਕੀ ਛੁਪਾ ਰਿਹਾ ਦੱਸ? ਦੱਸ ਮੈਂ ਕੀ ਛੁਪਾ? ਤੂੰ ਖੋਲ ਇੱਥੇ, ਖੋਲ, ਵਿਖਾ ਫੋਟੋ ਇੱਥੇ ਵਿਖਾ ਕੀ ਮੈਂ ਇੱਥੇ ਦੱਸ ਬੈਠਾ।
ਦਿਖਾ ਦਿੱਤੀ।
ਤੂੰ ਜਿੱਥੋਂ ਮਰਜ਼ੀ ਫੋਟੋ ਖਿੱਚ ਲਵੇਂਗਾ ਯਾਰ, ਤੂੰ ਜਿੱਥੋਂ ਮਰਜ਼ੀ ਫੋਟੋ ਖਿੱਚ ਲਵੇਂਗਾ, ਮੇਰੀ ਕੀ ਗਲਤੀ ਹੈ ਦੱਸ?
ਨਹੀਂ, ਤੁਸੀਂ ਕਿਸ ਤਰ੍ਹਾਂ ਕਹਿ, ਤੁਸੀਂ ਬਲੈਕਮੇਲਿੰਗ ਕਿਵੇਂ ਕਹਿ ਰਹੇ ਹੋ? ਬਲੈਕਮੇਲਿੰਗ ਕਿਵੇਂ ਕਹਿ ਰਹੇ ਹੋ?
ਤੁਸੀਂ ਮੈਂ ਜਦੋਂ ਕਹਿ ਰਿਹਾ, ਮੈਂ ਤੈਨੂੰ ਕਿਹਾ ਵੀ ਤੂੰ ਬਲੈਕਮੇਲ ਕਰ ਰਿਹਾ ਬਾਈ ਜੀ।
ਤੁਹਾਨੂੰ ਬਲੈਕਮੇਲ ਕੀਤਾ ਕਿਹਨੇ ਹੈ ਪਹਿਲੇ? ਤੁਸੀਂ ਸਰ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਬਲੈਕਮੇਲਿੰਗ ਕੀਤਾ ਅਸੀਂ?
ਮੈਂ ਮੈਨੂੰ ਗੱਲ ਸੁਣ ਮੇਰੀ, ਜਦੋਂ ਤੂੰ ਆਹ ਆ ਕੇ ਤੇ ਇੱਥੇ ਆ ਕੇ ਦਿਖਾ ਤੇਰਾ ਯੈਲੋ ਕਾਰਡ, ਦਿਖਾ ਯੈਲੋ ਕਾਰਡ, ਤੂੰ ਦਿਖਾ ਯੈਲੋ ਕਾਰਡ ਤੇਰਾ।
ਨਹੀਂ, ਅਸੀਂ ਕੋਈ ਉਹ ਆ ਪੱਤਰਕਾਰ ਆ, ਪੰਜਾਬ ਸਰਕਾਰ ਦੇ ਵੱਲੋਂ ਯੈਲੋ ਕਾਰਡ ਬਣੇ ਹੋਏ ਆ। ਤੁਹਾਡੇ ਕੋਲ ਪਹਿਲੀ ਵਾਰ ਆਏ ਅਸੀਂ? ਜਾਂ ਯੈਲੋ ਕਾਰਡ ਹੈ, ਤੁਸੀਂ ਮੰਨ ਜਾਓਗੇ ਸੀਟ ਤੇ ਬੰਦਾ ਤੁਹਾਡਾ? ਨਹੀਂ, ਯੈਲੋ ਕਾਰਡ ਦਿਖਾ ਦਾਂਗੇ, ਬੰਦਾ ਮੰਨ ਜਾਓਗੇ ਸੀਟ ਤੇ ਤੁਹਾਡੀ ਹੈ?